ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਨੇ। ਰੂਟੀਨ ਚੈੱਕਅਪ ਦੇ ਦੌਰਾਨ ਸਾਰੀਆਂ ਰਿਪੋਰਟਸ ਨਾਰਮਲ ਆਈਆਂ। ਸਿਹਤ ਜਾਂਚ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਗਿਆ ਹੈ। ਸੀਐਮ ਮਾਨ ਥੋੜੀ ਥਕਾਵਟ ਮਹਿਸੂਸ ਕਰ ਰਹੇ ਸੀ, ਜਿਸ ਕਰਕੇ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਮਾਨ ਦੀ ਜਿਹੜੀ ਸਿਹਤ ਉਹ ਨਸਾਜ਼ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਦੱਸਿਆ ਜਾ ਰਿਹਾ ਕਿ ਮੋਗਾ ਦੀ ਅੱਜ ਸਭ ਤੋਂ ਵੱਡੀ ਰੈਲੀ ਆਮ ਆਦਮੀ ਪਾਰਟੀ ਦੀ ਸੀ, ਜਿਸ ਰੈਲੀ ਦੇ ਵਿੱਚ ਮੁੱਖ ਮੰਤਰੀ ਮਾਨ ਸਿਹਤ ਸੰਬੰਧੀ ਦਿੱਕਤਾਂ ਕਰਕੇ ਸ਼ਾਮਲ ਨਹੀਂ ਹੋ ਸਕਣਗੇ। ਤਾਂ ਇੱਕ ਵੱਡਾ ਇਕੱਠ ਉਸ ਰੈਲੀ ਦੇ ਵਿੱਚ ਜੁਟਾਉਣ ਦਾ ਆਮ ਆਦਮੀ ਪਾਰਟੀ ਦਮਖਮ ਕਰ ਰਹੀ ਸੀ, ਪਰ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਮਾਨ ਦਾ ਉੱਥੇ ਨਾ ਜਾਣਾ ਸਿਹਤ ਸੰਬੰਧੀ ਦਿੱਕਤ ਦੱਸਿਆ ਜਾ ਰਿਹਾ। ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਬੀਤੇ ਦਿਨ ਫੋਰਟਿਸ ਨੇ ਇੱਕ ਬੁਲੇਟਿਨ ਵੀ ਜਾਰੀ ਕੀਤਾ, ਜਿਸ ਵਿੱਚ ਦੱਸਿਆ ਕਿ ਮੁੱਖ ਮੰਤਰੀ ਮਾਨ ਦੀਆਂ ਰਿਪੋਰਟਸ ਜਿਹੜੀਆਂ ਉਹ ਕਰਵਾਈਆਂ ਗਈਆਂ, ਜਿਹੜੀਆਂ ਰਿਪੋਰਟਾਂ ਨਾਰਮਲ ਆਈਆਂ ਹਨ। ਸਿਹਤ ਜਾਂਚ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਬਜ਼ਰਵੇਸ਼ਨ ਵਿੱਚ ਰੱਖਿਆ ਗਿਆ ਹੈ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਥਕਾਵਟ ਮਹਿਸੂਸ ਕਰ ਰਹੇ ਸੀ। ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਸੰਗਰੂਰ ਪਹੁੰਚੇ ਹੋਏ ਸਨ, ਜਿੱਥੇ ਕਿ ਫਾਜ਼ਿਲਕਾ ਦੇ ਵਿੱਚ ਉਹਨਾਂ ਨੇ ਜਾਣਾ ਸੀ। ਉਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਮਾਨ ਦੀ ਜਿਹੜੀ ਹੈ ਸਿਹਤ ਉਹ ਠੀਕ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਇਮੀਡੀਏਟਲੀ ਮੋਹਾਲੀ ਆਉਣਾ ਪਿਆ। ਫੋਰਟਿਸ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਇੱਕ ਬੁਲੇਟਿਨ ਜਾਰੀ ਹੋਇਆ, ਜਿਸ ਬੁਲੇਟਿਨ ਦੇ ਵਿੱਚ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਜਿਹੜੇ ਟੈਸਟ ਕਰਵਾਏ ਗਏ, ਉਹਨਾਂ ਦੀ ਰਿਪੋਰਟ ਬਿਲਕੁਲ ਸਹੀ ਆਈਆਂ ਨੇ, ਪਰ ਉਹਨਾਂ ਨੂੰ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਗਿਆ ਹੈ। ਜੋ ਰਸਮੀ ਤੌਰ ਤੇ ਬਿਆਨ ਜਿਹੜਾ ਉਹ ਫੋਰਟਿਸ ਹਸਪਤਾਲ ਨੇ ਜਾਰੀ ਕੀਤਾ, ਉਸ ਬਿਆਨ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਵੱਡੀ ਜਿਹੜੀ ਹੈ ਉਹ ਚਰਚਾ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਪੰਜਾਬ ਥਕਾਵਟ ਮਹਿਸੂਸ ਕਰ ਰਹੇ ਸਨ। ਤਾਂ ਮਨੋਜ ਰਾਠੀ ਫੋਰਟਿਸ ਹਸਪਤਾਲ ਤੋਂ ਲਾਈਵ ਸਾਡੇ ਨਾਲ ਜੁੜੇ ਨੇ। ਮਨੋਜ, ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਲੈ ਕੇ ਫੋਰਟਿਸ ਹਸਪਤਾਲ ਦਾ ਦੂਜਾ ਮੈਡੀਕਲ ਬੁਲੇਟਿਨ ਸਾਹਮਣੇ ਆਇਆ ਜਾਂ ਬੀਤੇ ਦਿਨ ਵਾਲੇ ਤੇ ਅਸੀਂ ਕੇਂਦਰਿਤ ਕਰੀਏ?
ਦੇਖੋ ਬਿਲਕੁਲ ਕ੍ਰਿਸ਼ਨ, ਕਿਉਂਕਿ ਜੇ ਹੁਣ ਵੀ ਅਸੀਂ ਡਾਕਟਰਸ ਦੇ ਨਾਲ ਗੱਲਬਾਤ ਕੀਤੀ ਹੈ, ਅਸੀਂ ਫੋਰਟਿਸ ਹਸਪੀਟਲ ਹੀ ਮੌਜੂਦ ਹੈ। ਜੇ ਅਸੀਂ ਗੱਲ ਕਰੀਏ, ਮੁੱਖ ਮੰਤਰੀ ਫਿਲਹਾਲ ਇੱਥੇ ਹੀ ਐਡਮਿਟ ਹੈ ਫੋਰਟਿਸ ਹਸਪੀਟਲ ਦੇ ਵਿੱਚ ਔਰ ਉੱਥੇ ਪੂਰਾ ਉਹਨਾਂ ਦਾ ਜਿਹੜਾ ਕਾਫਲਾ ਹੈ ਉੱਥੇ ਖੜਾ ਹੈ। ਔਰ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹਾਲਾਂਕਿ ਨਇਆ ਬੁਲੇਟਿਨ ਹਜੇ ਜਾਰੀ ਨਹੀਂ ਕੀਤਾ ਗਿਆ ਹੈ ਹਸਪੀਟਲ ਪ੍ਰਸ਼ਾਸਨ ਵੱਲੋਂ, ਲੇਕਿਨ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ, ਡਾਕਟਰਸ ਦੇ ਨਾਲ ਗੱਲਬਾਤ ਕੀਤੀ ਹੈ, ਮੁੱਖ ਮੰਤਰੀ ਮਾਨ ਬਿਲਕੁਲ ਠੀਕ ਨੇ, ਸਵਸਥ ਨੇ। ਹਾਲਾਂਕਿ ਕਾਫੀ ਥਕਾਨ ਮਹਿਸੂਸ ਕਰ ਰਹੇ ਸੀ, ਐਗਜ਼ੌਰਸ਼ਨ ਕਰਕੇ ਉਹ ਇੱਥੇ ਆਏ ਸੀ, ਰੂਟੀਨ ਚੈੱਕਅਪ ਵਾਸਤੇ ਕੱਲ ਇੱਥੇ ਪਹੁੰਚੇ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਹੀ ਐਡਮਿਟ ਕਰ ਲਿਆ ਗਿਆ ਸੀਗਾ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਹੁਣ ਤੱਕ ਦੀ ਜਿਹੜੀ ਜਿਹੜੀ ਜਾਣਕਾਰੀ ਡਾਕਟਰਸ ਵੱਲੋਂ ਦਿੱਤੀ ਗਈ ਹੈ ਕ੍ਰਿਸ਼ਨ, ਕਿ ਮੁੱਖ ਮੰਤਰੀ ਮਾਨ ਬਿਲਕੁਲ ਠੀਕ ਨੇ, ਸਵਸਥ ਨੇ ਔਰ ਕਦ ਤੱਕ ਛੁੱਟੀ ਹੋਏਗੀ ਇਹਦੀ ਹਜੇ ਜਾਣਕਾਰੀ ਜਿਹੜੀ ਹੈ ਉਹ ਫਿਲਹਾਲ ਡਾਕਟਰਸ ਵੱਲੋਂ ਨਹੀਂ ਦਿੱਤੀ ਗਈ ਔਰ ਥੋੜੀ ਦੇਰ ਤੱਕ ਇਹ ਕਲੀਅਰ ਹੋਏਗਾ ਕਿ ਅੱਜ ਕਿੰਨੀ ਦੇਰ ਤੱਕ ਇਹ ਜਿਹੜਾ ਇੱਥੇ ਛੁੱਟੀ ਹੋਏਗੀ, ਕਿਉਂਕਿ ਅੱਜ ਇੱਕ ਮੋਗਾ ਰੈਲੀ ਵੀ ਹੈ। ਜੇ ਅਸੀਂ ਗੱਲ ਕਰ ਲਈਏ, ਅੱਜ ਇੱਕ ਮੋਗਾ ਰੈਲੀ ਵੀ ਹੈ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਉੱਥੇ ਜਿਹੜਾ ਹੈਗਾ ਪਹੁੰਚਣ ਦੀ ਗੱਲ ਕੀਤੀ ਗਈ ਹੈ, ਲੇਕਿਨ ਇੱਥੋਂ ਛੁੱਟੀ ਹੋਣ ਤੋਂ ਬਾਅਦ ਹੀ ਜਾਣਾਂਗੇ। ਲੇਕਿਨ ਜਿਹੜੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮੁੱਖ ਮੰਤਰੀ ਮਾਨ ਫਿਲਹਾਲ ਬਿਲਕੁਲ ਸਟੇਬਲ ਨੇ ਔਰ ਕੱਲ ਇੱਥੇ ਐਡਮਿਟ ਹੋਈ ਸੀ ਔਰ ਅੱਜ ਉਹਨਾਂ ਦੀ ਛੁੱਟੀ ਹੋ ਸਕਦੀ ਹੈ। ਹਾਲਾਂਕਿ ਤੁਸੀਂ ਦੇਖੋ ਕਿ ਪੂਰਾ ਉਹਨਾਂ ਦਾ ਜਿਹੜਾ ਸਟਾਫ ਹੈ, ਉਹਨਾਂ ਦੀ ਪੂਰੀ ਜਿਹੜੀ ਗੱਡੀ ਹੈ ਉਹ ਲੱਗੀ ਹੋਈ ਹੈ, ਤਾਂ ਅਸੀਂ ਕਹਿ ਸਕਦੇ ਹਾਂ ਕਿ ਅੱਜ ਥੋੜੀ ਦੇਰ ਤੱਕ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਔਰ ਛੁੱਟੀ ਤੋਂ ਬਾਅਦ ਉਹ ਮੋਗਾ ਰੈਲੀ ਦੇ ਵਿੱਚ ਉਹਨੂੰ ਅਟੈਂਡ ਕਰ ਸਕਦੇ ਆ, ਜਿਹੜੇ ਕਿਆਸ ਲਾਏ ਜਾ ਰਹੇ ਨੇ। ਹਾਲਾਂਕਿ ਫਿਲਹਾਲ ਹਜੇ ਡਾਕਟਰਾਂ ਨੇ ਇਹਦੀ ਪੁਸ਼ਟੀ ਨਹੀਂ ਕੀਤੀ ਹੈ ਕਿ ਅੱਜ ਉਹਨਾਂ ਦੀ ਛੁੱਟੀ, ਲੇਕਿਨ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਬਿਲਕੁਲ ਸਵਸਥ ਨੇ, ਬਿਲਕੁਲ ਸਟੇਬਲ ਨੇ ਔਰ ਅੱਜ ਉਹਨਾਂ ਦੀ ਛੁੱਟੀ ਹੋ ਸਕਦੀ ਹੈ। ਛੁੱਟੀ ਜੇਕਰ ਹੁੰਦੀ ਹੈ ਮੁੱਖ ਮੰਤਰੀ ਮਾਨ ਦੀ ਤੇ ਉਹ ਮੋਗਾ ਰੋਲੀ ਰੈਲੀ ਦੇ ਵਿੱਚ ਜਾਣਗੇ, ਨਹੀਂ ਜਾਣਗੇ, ਹਾਲਾਂਕਿ ਇਹਦੇ ਵਿੱਚ ਵੀ ਹਜੇ ਜਿਹੜਾ ਪਾਰਟੀ ਵੱਲੋਂ ਜਾਂ ਫਿਰ ਡਾਕਟਰਸ ਵੱਲੋਂ ਕਲੀਅਰ ਨਹੀਂ ਕੀਤਾ ਗਿਆ, ਲੇਕਿਨ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਅੱਜ ਕੁਛ ਹੀ ਦੇਰ ਤੱਕ ਮੁੱਖ ਮੰਤਰੀ ਮਾਨ ਦੀ ਜਿਹੜੀ ਛੁੱਟੀ ਹੈ ਹਸਪਤਾਲ ਫੋਰਟਿਸ ਤੋਂ ਹੋਏਗੀ ਔਰ ਉਸ ਤੋਂ ਬਾਅਦ ਉਹ ਮੋਗਾ ਰੈਲੀ ਜਾ ਸਕਦੇ ਨੇ। ਫਿਲਹਾਲ ਡਾਕਟਰਸ ਦਾ ਜਿਹੜਾ ਨਵਾਂ ਬੁਲੇਟਿਨ ਹੈ ਉਹ ਥੋੜੀ ਦੇਰ ਤੱਕ ਇੱਥੇ ਆਏਗਾ ਔਰ ਜਿਹੜੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੱਲ ਰਾਤ ਤੋਂ ਹੀ ਜਿਹੜਾ ਥਕਾਨ ਮਹਿਸੂਸ ਕਰ ਰਹੇ ਸੀ, ਐਗਜ਼ੌਸ਼ਨ ਸੀ, ਜਿਸ ਨੂੰ ਲੈ ਕੇ ਹੁਣ ਬਿਲਕੁਲ ਸਵਸਥ ਨੇ ਔਰ ਰਾਤ ਵੀ ਬਿਲਕੁਲ, ਕਿਉਂਕਿ ਕਈ ਟੈਸਟ ਵੀ ਕਰਾਏ ਗਏ ਨੇ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਮੁੱਖ ਮੰਤਰੀ ਦੇ ਜਿਹੜੇ ਕਈ ਟੈਸਟ ਕਰਾਏ ਗਏ ਨੇ ਜੋ ਕਿ ਸਾਰੇ ਠੀਕ ਦੱਸੇ ਜਾ ਰਹੇ ਨੇ, ਯਾਨੀ ਕਿ ਸਟੇਬਲ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਜਿਹੜੀ ਲੋੜ ਹੈ ਉਹ ਨਹੀਂ ਹੈ। ਜੀ।
ਬਿਲਕੁਲ, ਤਾਂ ਮਨੋਜ, ਪੰਜਾਬ ਦੀ ਰਾਜਨੀਤੀ ਤੇ ਕਿੰਨਾ ਵੱਡਾ ਇਸ ਚੀਜ਼ ਦਾ ਅਸਰ ਹੈ, ਇਹ ਵੀ ਦੇਖਣਾ ਬੜਾ ਸੁਭਾਵਿਕ ਰਹੇਗਾ। ਬਹੁਤ ਸ਼ੁਕਰੀਆ ਮਨੋਜ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਮਨੋਜ ਰਾਠੀ ਫੋਰਟਿਸ ਹਸਪਤਾਲ ਤੋਂ ਤਮਾਮ ਤਰ੍ਹਾਂ ਦੀ ਜਾਣਕਾਰੀ ਤੇ ਇਨਫੋਰਮੇਸ਼ਨ ਲੈ ਕੇ ਗੱਲਬਾਤ ਕਰ ਰਹੇ ਸਨ। ਉਹਨਾਂ ਦੱਸਿਆ ਕਿ ਫਿਲਹਾਲ ਮੁੱਖ ਮੰਤਰੀ ਮਾਨ ਨੂੰ ਛੁੱਟੀ ਮਿਲ ਸਕਦੀ ਹੈ, ਇਸ ਤਰੀਕੇ ਦੀ ਜਾਣਕਾਰੀ ਦਿੱਤੀ ਗਈ ਹੈ। ਪਰ ਇਸ ਵੇਲੇ ਦੀ ਇੱਕ ਹੋਰ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਇਸ ਤਰੀਕੇ ਦਾ ਜ਼ਿਕਰ ਕਰ ਰਹੀ ਹੈ, ਵਿਲੇਜ ਡਿਫੈਂਸ ਕਮੇਟੀਆਂ ਦੀ ਸੂਬਾ ਪੱਧਰੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਮਾਨ ਸ਼ਾਮਲ ਨਹੀਂ ਹੋਣਗੇ। ਮੋਗਾ ਦੇ ਪਿੰਡ ਕਿੱਲੀ ਚਾਲਾਂ ਦੇ ਵਿੱਚ ਮੀਟਿੰਗ 'ਚ ਅਰਵਿੰਦ ਕੇਜਰੀਵਾਲ, ਹਰਪਾਲ ਚੀਮਾ, ਡਾਕਟਰ ਬਲਬੀਰ ਸਿੰਘ ਜਿੱਥੇ ਸੰਬੋਧਨ ਹੋਣਗੇ। ਸਿਹਤ ਨਸਾਜ਼ ਕਰਕੇ ਪੰਜਾਬ ਦੇ ਮੁੱਖ ਮੰਤਰੀ ਮਾਨ ਅੱਜ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਇੱਕ ਵੱਡਾ ਅਪਡੇਟ ਆ ਰਿਹਾ ਹੈ, ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਦੇ ਵਿੱਚ ਇੱਕ ਵੱਡੀ ਰੈਲੀ ਮਾਲਵੇ ਦੀ ਵੱਡੀ ਚਰਚਾ ਦਾ ਅੱਜ ਵਿਸ਼ਾ ਬਣੀ ਹੋਈ ਹੈ, ਪਰ ਅੱਜ ਇਸ ਰੈਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਨਹੀਂ ਹੋਣਗੇ। ਅਰਵਿੰਦ ਕੇਜਰੀਵਾਲ, ਹਰਪਾਲ ਚੀਮਾ, ਡਾਕਟਰ ਬਲਬੀਰ ਸਿੰਘ ਸਣੇ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਇਸ ਰੈਲੀ ਦੇ ਵਿੱਚ ਸਿਆਸੀ ਦਹਾੜ ਮਾਰਦੀ ਦੇਖੀ ਜਾਏਗੀ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਨਦਾਰਦ ਇਸ ਰੈਲੀ ਦੇ ਵਿੱਚ ਹੋਣਗੇ। ਨਵੇਂ ਸਾਲ ਦੇ ਮੌਕੇ ਤੇ ਇੱਕ ਵੱਡੀ ਰੈਲੀ ਆਮ ਆਦਮੀ ਪਾਰਟੀ ਕਰ ਰਹੀ ਹੈ, ਉਸ ਰੈਲੀ 'ਚ ਪੰਜਾਬ ਦੇ ਮੁੱਖ ਮੰਤਰੀ ਮਾਨ ਸਿਹਤ ਸੰਬੰਧੀ ਦਿੱਕਤ ਕਰਕੇ ਸ਼ਾਮਲ ਨਹੀਂ ਹੋਣਗੇ, ਜਿਸ ਨੂੰ ਲੈ ਕੇ ਪੰਜਾਬ 'ਚ ਵੱਡੀ ਚਰਚਾ ਹੈ। ਤਾਂ ਮੁੱਖ ਮੰਤਰੀ ਦੀ ਸਿਹਤ ਬੀਤੇ ਦਿਨ ਠੀਕ ਨਹੀਂ ਸੀ, ਇਸ ਕਰਕੇ ਉਹ ਫਾਜ਼ਿਲਕਾ ਨਹੀਂ ਜਾ ਸਕੇ। ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਮੋਹਾਲੀ ਲਿਆਂਦਾ ਗਿਆ, ਜਿਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਹੁਣ ਆਬਜ਼ਰਵੇਸ਼ਨ 'ਚ ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਰੱਖਿਆ ਗਿਆ ਹੈ। ਇੰਤਜ਼ਾਰ ਰਹੇਗਾ ਕਿ ਆਖਰਕਾਰ ਰੈਲੀ ਦੀ ਸ਼ੁਰੂਆਤ ਜਿੱਥੇ ਹੋਏਗੀ, ਉੱਥੇ ਕਿਹੜੇ-ਕਿਹੜੇ ਪਹਿਲੂਆਂ ਨੂੰ ਲੈ ਕੇ ਗੱਲਬਾਤ ਹੋਣ ਜਾ ਰਹੀ ਹੈ? ਹਰਸਿਮਰਤ ਪਾਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। ਹਰਸਿਮਰਤ, ਪੰਜਾਬ ਦੇ ਮੁੱਖ ਮੰਤਰੀ ਮਾਨ ਅੱਜ ਨਦਾਰਦ ਰਹਿਣਗੇ ਇਸ ਰੈਲੀ 'ਚ। ਪੰਜਾਬ ਦੀ ਰਾਜਨੀਤੀ ਤੇ ਕਿੰਨਾ ਵੱਡਾ ਇਸ ਚੀਜ਼ ਦਾ ਅਸਰ ਦੇਖਿਆ ਜਾ ਰਿਹਾ ਹੈ? ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਦੇਖ ਰਹੀ ਹੈ?
ਹਾਂਜੀ, ਬਿਲਕੁਲ। ਤੁਹਾਨੂੰ ਦੱਸ ਦਈਏ ਕਿ ਅੱਜ ਮੋਗਾ ਵਿਖੇ ਜਿਹੜੀ ਇੱਕ ਵੱਡੀ ਰੈਲੀ ਹੋਣ ਵਾਲੀ ਸੀਗੀ, ਨਸ਼ਿਆਂ ਵਿਰੁੱਧ ਦੋ ਪੁਆਇੰਟ ਜ਼ੀਰੋ ਦੱਸਿਆ ਜਾ ਰਿਹਾ ਸੀਗਾ ਇਸ ਦਾ ਨਾਮ ਸੀਗਾ, ਤੇ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪਹੁੰਚਣਾ ਸੀਗਾ। ਪਰ ਬੀਤੇ ਦਿਨ ਜਦੋਂ ਉਹਨਾਂ ਦੀ ਤਬੀਅਤ ਖਰਾਬ ਹੋਈ, ਉਸ ਤੋਂ ਬਾਅਦ ਡਾਕਟਰਸ ਨੇ ਉਹਨਾਂ ਨੂੰ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਤੇ ਹਾਲੇ ਉਹ ਹਸਪਤਾਲ ਦੇ ਵਿੱਚ ਹੀ ਦਾਖਲ ਨੇ, ਤੇ ਦੱਸਿਆ ਜਾ ਰਿਹਾ ਕਿ ਉਹ ਅੱਜ ਇਸ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤਾਂ ਸਿੱਧੇ ਤੌਰ ਤੇ ਉਹਨਾਂ ਨੂੰ ਚਾਹਣ ਵਾਲੇ ਨੇ ਜਿਹੜੇ, ਕਿਉਂਕਿ ਖਾਸ ਤੌਰ ਤੇ ਦੇਖਿਆ ਜਾਂਦਾ ਸੀਗਾ ਕਿ ਜਦੋਂ ਵੀ ਅਜਿਹੀਆਂ ਰੈਲੀਆਂ ਹੁੰਦੀਆਂ ਤੇ ਮੁੱਖ ਮੰਤਰੀ ਦਾ ਭਾਸ਼ਣ ਸੁਣਨ ਦੇ ਲਈ ਲੋਕ ਦੂਰੋਂ ਦੂਰੋਂ ਆਉਂਦੇ ਸੀਗੇ, ਤਾਂ ਅਜਿਹੇ ਵਿੱਚ ਥੋੜਾ ਇਹਦਾ ਅਸਰ ਤਾਂ ਜ਼ਰੂਰ ਮੰਨਿਆ ਜਾ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਰਾਸ਼ਟਰੀ ਸੰਯੋਜਕ ਹੈਗੇ ਨੇ ਅਰਵਿੰਦ ਕੇਜਰੀਵਾਲ ਹੋਰੀ ਇਹਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਦੇ ਨਾਲ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਹੋਣਗੇ ਤੇ ਸਿਹਤ ਮੰਤਰੀ ਬਲਬੀਰ ਸਿੰਘ ਵੀ ਨੇ ਜਿਹੜੇ ਉਹ ਇਹਦੇ ਵਿੱਚ ਸ਼ਾਮਲ ਹੋਣਗੇ। ਤੇ ਕਮੇਟੀ ਦੇ ਜਿਹੜੇ ਮੈਂਬਰ ਆਉਣ ਵਾਲੇ ਨੇ, ਕਿਉਂਕਿ ਜਿਹੜੇ ਦੋ ਪੁਆਇੰਟ ਜ਼ੀਰੋ ਨਸ਼ਿਆਂ ਦੇ ਵਿਰੁੱਧ ਇਹ ਅਭਿਆਨ ਹੈਗਾ, ਇਹਦੇ ਵਿੱਚ ਜਿੰਨੇ ਵੀ ਇਹਦੇ ਮੈਂਬਰ ਸੀਗੇ, ਕਮੇਟੀਆਂ ਬਣਾਈਆਂ ਹੋਈਆਂ ਸੀਗੀਆਂ, ਉਹ ਇੱਥੇ ਪਹੁੰਚਣਗੇ ਤੇ ਵੱਡੀ ਗਿਣਤੀ 'ਚ ਦੱਸਿਆ ਜਾ ਰਿਹਾ ਕਿ ਇਹ ਪ੍ਰੋਗਰਾਮ ਹੋਣ ਵਾਲਾ। ਪਰ ਕਿਤੇ ਨਾ ਕਿਤੇ ਸਾਰੇ ਆਪਣੇ ਜਿਹੜੇ ਮੁੱਖ ਮੰਤਰੀ ਹੈਗੇ ਆ ਉਹਨਾਂ ਦੇ ਕਿਤੇ ਨਾ ਮਿਸ ਕਰਦੇ ਹੋਏ ਉਹਨਾਂ ਨੂੰ ਨਜ਼ਰ ਆਉਣਗੇ।
ਬਿਲਕੁਲ ਹਰਸਿਮਰਤ, ਮੈਡੀਕਲ ਬੁਲੇਟਿਨ ਨੂੰ ਲੈ ਕੇ ਫੋਰਟਿਸ ਫੇਰ ਤੋਂ ਕੋਈ ਗੱਲਬਾਤ ਕਰ ਰਹੇ? ਕਿਉਂਕਿ ਬੀਤੇ ਦਿਨ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ, ਤਾਂ ਅੱਜ ਸੀਐਮ ਨੂੰ ਆਬਜ਼ਰਵੇਸ਼ਨ ਵਿੱਚ ਰੱਖਿਆ ਗਿਆ ਹੈ।
ਬਿਲਕੁਲ, ਦੇਖੋ, ਮੈਡੀਕਲ ਬੁਲੇਟਿਨਸ ਨੇ ਜਿਹੜੇ ਉਹ ਸਮੇਂ-ਸਮੇਂ ਦੇ ਉੱਤੇ ਹਸਪਤਾਲ ਦੇ ਵੱਲੋਂ ਜਾਰੀ ਕੀਤੇ ਜਾਂਦੇ ਨੇ। ਬੀਤੇ ਦਿਨ ਵੀ ਮੁੱਖ ਮੰਤਰੀ ਹੋਰਾਂ ਦਾ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਉਹਨਾਂ ਦੀ ਹਾਲਤ ਸਟੇਬਲ ਹੈ ਤੇ ਕੁਝ ਟੈਸਟ ਵਗੈਰਾ ਕੀਤੇ ਗਏ ਨੇ, ਪਰ ਉਹਨਾਂ ਨੂੰ ਥਕਾਵਟ ਹੈ ਜਿਹੜੀ ਉਹ ਵੀ ਦੱਸੀ ਗਈ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਕੱਲ ਛੁੱਟੀ ਨਹੀਂ ਸੀ ਦਿੱਤੀ ਗਈ। ਅੱਜ ਮਾਰਨਿੰਗ ਵੀ ਉਹਨਾਂ ਦੇ ਕਈ ਟੈਸਟ ਹੋਏ ਨੇ, ਜਿਸ ਤੋਂ ਬਾਅਦ ਹੁਣ ਉਹ ਹਾਲੇ ਫਿਲਹਾਲ ਆਬਜ਼ਰਵੇਸ਼ਨ ਦੇ ਵਿੱਚ ਨੇ। ਹਾਲਤ ਹੈ ਜਿਹੜੀ ਉਹ ਸਥਿਰ ਦੱਸੀ ਜਾ ਰਹੀ ਹੈ ਤੇ ਦੇਖਣਾ ਹੋਏਗਾ ਕਿ ਆਖਿਰਕਾਰ ਅਗਲਾ ਬੁਲੇਟਿਨ ਕਦੋਂ ਤੱਕ ਆਉਂਦਾ ਔਰ ਕੀ ਅੱਜ ਮੁੱਖ ਮੰਤਰੀ ਹੋਰੀ ਹਸਪਤਾਲ ਚੋਂ ਨਿਕਲ ਪਾਉਂਦੇ ਜਾਂ ਨਹੀਂ, ਉਹਨਾਂ ਨੂੰ ਛੁੱਟੀ ਮਿਲ ਪਾਉਂਦੀ ਹੈ ਨਹੀਂ, ਇਹਦੇ ਉੱਤੇ ਵੀ ਨਜ਼ਰ ਰੱਖੀ ਜਾਏਗੀ।
ਬਹੁਤ ਸ਼ੁਕਰੀਆ ਹਰਸਿਮਰਤ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।